ਪੰਜਾਬ ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਤੇ ਲਗਾਤਾਰ ਸ਼ਿਕੰਜਾ ਕਸਿਆ ਜਾ ਰਿਹਾ ਹੈ ਇਸੇ ਦੀ ਇੱਕ ਤਾਜ਼ਾ ਤਸਵੀਰ ਗੁਰਦਾਸਪੁਰ ਤੋਂ ਦੇਖਣ ਨੂੰ ਮਿਲੀ ਹੈ ਤੁਹਾਨੂੰ ਦੱਸ ਦਈਏ ਖਤਰਨਾਕ ਚਾਇਨਾ ਡੋਰ ਦੇ ਨਾਲ ਇੱਕ ਦੁਕਾਨਦਾਰ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੁਹਾਨੂੰ ਦੱਸ ਦਈਏ ਕਿ ਚਾਇਨਾ ਡੋਰ ਦੇ ਗੱਟੂਆਂ ਦੇ ਸਮੇਤ ਬਟਾਲਾ ਦੀ ਪੁਲਿਸ ਨੇ ਅਰਬਨ ਸਟੇਟ ਪੁਲਿਸ ਥਾਣਕੀ ਦੀ ਟੀਮ ਦੇ ਵੱਲੋਂ ਤੇ ਐਸਐਸਆਈ ਬਲਦੇਵ ਸਿੰਘ ਦੀ ਗਵਾਹੀ ਦੇ ਹੇਠ ਕਾਸ ਇਤਲਾਹ ਤੇ ਉਮਰਪੁਰਾ ਚੌਂਕ ਵਿੱਚ ਸਥਿਤ ਇੱਕ ਦੁਕਾਨਦਾਰ ਦੇ ਘਰ ਰੇਡ ਕੀਤੀ ਹੈ ਉਥੇ ਤੁਹਾਨੂੰ ਦੱਸਦੀ 105 ਗੱਟੂ ਬਰਾਮਦ ਹੋਏ ਨੇ ਅਤੇ ਚਾਈਨਾ ਡੋਰ ਦੀ ਸਪਲਾਈ ਇਹ ਦੁਕਾਨਦਾਰ ਕਰ ਰਿਹਾ ਸੀ ਤਾਂ ਇਸ ਦੁਕਾਨਦਾਰ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਇਸ ਤੇ 188 ਦੇ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ ਗੁਰਦਾਸਪੁਰ ਤੋਂ ਲਾਪ੍ਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾਇਰ ਟੀਵੀ ਅਤੇ ਪੰਜਾਬ ਭਰਾਂਣਾ ਲਾਈਵ ਆਪਾਂ ਟੋਟਲ 105 ਗੱਟੂ ਜਿਹੜੇ ਫੜੇ ਆ ਤੁਹਾਨੂੰ ਮੁਖਬਰ ਨੇ ਕੋਈ ਤਲਾਹ ਦਿੱਤੀ ਸੀ ਤੇ ਅਸੀਂ 3-4 ਦਿਨ ਦੇ ਤੋਂ ਨਜ਼ਰ ਰੱਖੀ ਵੀ ਇਹਦਾ ਸਾਨੂੰ ਪਤਾ ਲੱਗਾ ਸੀ ਕਿ ਗੱਟਾਣਾ ਰੋਡ ਗੱਟੂ ਵੇਚਣ ਦਾ ਕੰਮ ਕਰ ਰਿਹਾ ਇਹ ਬੰਦਾ ਹੈਗਾ ਉਹ ਮਦੀਪ ਸਿੰਘ ਹੈ ਜੀ ਉਮਰਪੁਰੇ ਦਾ ਇਹ ਆਪਣੇ ਘਰੇ ਹੀ ਜਿਹੜਾ ਵਾ ਜਿਹੜੇ ਗਾਕਾਂ ਨੂੰ ਜਿਹੜਾ ਵਾ ਚੈਨਾ ਗੱਟੂ ਇਹੀ ਦਾ ਹੀ ਇਹਨੂੰ ਕੱਲ ਸਾਮੀ ਆਪਾਂ ਜਦ ਮੁਖਰ ਦੇ ਜਲਾਹ ਦਿੱਤੇ ਇਹਨੂੰ ਕਾਬੂ ਕੀਤਾ ਤੇ ਉਸੇ 105 ਚੈਨਾ ਰੋਡ ਦੇ ਗੱਟੂ ਜਿਹੜੇ ਬਰਾਬਰ ਕੀਤੇ ਨੇ ਤੇ ਇਹਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈ ਧਾਰਾ 188 ਆਈਪੀਸੀ ਤਾ ਅਸੀਂ ਸਰਵਾਸੀ ਨੂੰ ਅਪੀਲ ਕਰਦੇ ਆਂ ਵੀ ਜਿਹੜੀ ਚੈਨਾ ਡੋਰ ਦੀ ਹੈ ਨਾ ਇਹ ਖਰੀਦਣ ਤੇ ਨਾ ਕੋਈ ਵੇਚੇ ਕਿਉਂ ਇਹ ਚੈਨਾ ਡੋਰ ਜਿਹੜੀ ਹੈ ਇਹ ਇਨਸਾਨਾਂ ਵਾਸਤੇ ਵੀ ਮਾੜੀ ਆ ਤੇ ਜਾਨਵਰਾਂ ਜਿਹੜੇ ਆਪਣੇ ਪਸ਼ੂ ਪੰਛੀ ਆ ਇਹਨਾਂ ਵਾਸਤੇ ਵੀ ਮਾੜੀ ਆ ਸਾਡੀ ਇਹੋ ਅਪੀਲ ਆ ਵੀ ਚੈਨਾ ਡੋਰ ਦੀ ਵਰਤੋਂ ਨਾ ਕਰਨ ਜੇਕਰ ਅਸੀਂ ਜੇ ਚੈਨਾ ਡੋਰ ਖੀਦਾਂਗੇ ਨਾ ਤਾਂ ਕੋਈ ਵੇਚਣ ਵਾਲਾ ਜਿਹੜਾ ਉਹਦਾ ਆਪਣੇ ਆ ਵੀ ਕੰਮ ਬੰਦ ਹੋ ਜਾਏਗਾ ਸਾਡੀ ਤੇ ਇਹੋ ਅਪੀਲ ਆ ਦੁਕਾਨਦਾਰਾਂ ਨੂੰ ਵੀ ਅਪੀਲ ਆ ਕਿ ਦੂਜੀ ਜਿਹੜੀ ਸਿੰਪਲ ਡੋਰ ਵੇਚਣ ਚੈਨਾ ਡੋਰ ਦੀ ਜਿਹੜੀ ਆ ਇਹ ਵਿਕਰੀ ਨਾ ਕਰਨ ਜੇਕਰ ਫਿਰ ਵੀ ਇਹ ਨਹੀਂ ਬਾਝੋਂਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ